ਤੇ ਦੋ ਸਰਦਾਰ ਪੱਠੇ ਲੈਣ ਹੁੰਦੇ ਆਪਣੇ ਉਸ ਜ਼ਮੀਨਾ ਚ ਉਹ ਮੈਨੂੰ ਵੇਖ ਲੈਂਦੇ ਜ਼ਖਮੀ ਨੂੰ ਕਹਿੰਦੇ ਮੈਨੂੰ ਉਠਾ ਕੇ ਨਾ ਉਹ ਇੱਕ ਪਿੰਡ ਚ ਲੈ ਜਾਂਦੇ ਉਸ ਪਿੰਡ ਦਾ ਨਾਮ ਹੁੰਦਾ ਭੁੱਲਾ ਰਾਹੀ ਸਹੀ ਜਦੋਂ ਭੁੱਲਾ ਰਾਹੀ ਪਿੰਡ ਚ ਜਾਂਦੇ ਉੱਥੇ ਹੁੰਦਾ ਇੱਕ ਜਵਾਲਾ ਸਿੰਘ ਨਾਮ ਦਾ ਇੱਕ عظیم insan ਮੈਂ ਤਾਂ ਜਵਾਲਾ ਸਿੰਘ ਦੀ ਜਿੰਨੀ ਵੀ ਤਾਰੀਫ ਮੇਰੇ ਕੋਲ ਤਾਰੀਫ ਦੇ ਸ਼ਬਦ ਮੇਰੇ ਕੋਲ ਹੈ ਨਹੀਂ ਇੱਕ عظیم insan ਉਹ ਜਵਾਲਾ ਸਿੰਘ ਦੇਖਦਾ ਕਿ ਇੱਕ ਬੱਚੀ ਆ ਮੁਸਲਮਾਨਾਂ ਦੀ ਜ਼ਖਮੀ ਤੇ ਇਹਦਾ ਬਾਜ਼ੂ ਕਟਿਆ ਗਿਆ ਸੀ ਤਲਵਾਰ ਵੱਜ ਕੇ 9 ਸਾਲ ਦੀ ਬੱਚੀ ਦਾ ਬਾਜ਼ੂ ਕਟਿਆ ਗਿਆ ਇੱਕ ਤਲਵਾਰ ਉਹਦੇ ਚਿਹਰੇ ਤੇ ਵੱਜੀ ਜਿਹਦੀ ਵਜ੍ਹਾ ਨਾਲ ਉਹਦੀ ਅੱਖ ਜ਼ਾਇਆ ਹੋ ਗਈ ਓਹ ਹੋ ਹੋ ਤੇ ਉਹ ਮੈਂ ਜਦੋਂ ਗਿਆ ਮਾਂ ਦੀ ਮੈਂ ਹਲ ਕਿਹਾ ਕਿ ਮੈਂ ਰਸਤੇ 'ਚ ਕੋਈ ਮੇਰੇ ਤੇ ਫੇਰ ਨਾ ਹਮਲਾ ਕਰ ਦੇਵੇ ਉਹਨੇ ਕਿਹਾ ਧੀ ਮੇਰੀ ਨਹੀਂ ਤਾਂ ਬਚਣਾ ਨਹੀਂ ਤੇ ਬਿਹਤਰ ਹੈ ਕਿ ਮੈਂ ਪੁੱਤਰ ਬਚਾ ਲਾਂ ਕਿਉਂਕਿ ਧੀ ਜ਼ਖਮੀ ਬਹੁ ਸੀ ਉਹਨੇ ਕਿਹਾ ਫੈਸਲਾ ਕੀਤਾ ਕਹਿੰਦੀ ਇੱਕ ਦਰਖਤ ਥੱਲੇ ਮੈਨੂੰ ਬਿਠਾਇਆ ਜਿਹਦੀ ਮੈਂ ਨਾ ਗਲੀ 'ਚ ਖੇਡ ਰਹੀ ਅੱਛਾ ਤੇ ਬੱਚੇ ਮੈਨਾਂ ਨਾ ਗਲੀ ਤੇ ਬੈਨਾਂ ਲੜ ਕੇ ਕਹਿੰਦੇ ਮੁਸਲੀ ਹੋਏ ਮੁਸਲੀ ਹੋਏ ਇੰਜ ਹਾਂ ਮੁਸਲਮਾਨ ਮੁਸਲਮਾਨ ਉਹ ਕਹਿੰਦੇ ਇੰਜ ਕਰਕੇ ਮੈਂ ਰੋ ਪਈ ਹਾਂ ਕਹਿੰਦੀ ਮੈਂ ਰੋਂਦੀ ਰੋਂਦੀ ਘਰ ਆਈ ਤੇ ਪ੍ਰੀਤਮ ਕੋਰ ਬੜੀ ਪਰੇਸ਼ਾਨ ਹੋ ਕੇ ਕਹਿੰਦੀ ਤੂੰ ਕਿਉਂ ਰੋ ਰਹੀ ਧੀਏ ਤੈਨੂੰ ਕੀ ਹੋਇਆ ਮਾਸਲੇ ਮਸਲੇ ਕੀ ਮਸਲਾ ਉਹ ਕਹਿੰਦੀ ਮਾਂ ਮੈਨੂੰ ਨਾ ਮੁਸਲੀ ਮੁਸਲੀ ਕਿਹਾ ਉਹ ਕਹਿੰਦੇ ਅੱਛਾ ਮੈਂ ਹੁਣੀ ਦੱਸੀ ਉਹਨਾ ਉਹ ਸਦਾਰਚ ਫੂਗੜੇ ਹੁੰਦੇ ਸੀ ਜਿਹੜੇ ਨਾ ਚੁੱਲ੍ਹੇ ਦੇ ਵਿੱਚ ਫੂਕ ਮਾਰੀ ਜਾਂਦੀ ਹਾਂ ਉਹ ਤੜਾ ਵੇਖਿਆ ਨੇ ਹਾਂਜੀ ਹਾਂਜੀ ਉਹਨਾ ਉਹ ਕਹਿੰਦੀ ਫੂਗਣਾ ਝੁਕਦੀ ਹੈ ਲੈ ਜਾਂਦੇ ਆ ਬਾਹਰ ਲੈ ਜਾਂਦੀ ਤੇ ਉੱਚੀ ਕਹਿੰਦੀ ਅੱਜ ਤੱਕ ਪ੍ਰੀਤਮ ਕੋਰ ਨੂੰ ਮੈਂ ਇੰਨੇ ਗੁੱਸੇ 'ਚ ਨਹੀਂ ਵੇਖਿਆ ਜਿੱਦਾਂ ਜਦ ਉਹਦਣ ਵੇਖਿਆ ਜਦੋਂ ਮੈਂ ਅਸਲਾਮੁਅਲੈਕਮ ਦੋਸਤੋ ਕੀ ਹਾਲ ਚਾਲ ਹੈ ਯਾਇਆ ਅੱਜ ਆਪਾਂ ਬੜੀ ਇਮੋਸ਼ਨਲ ਵੀਡੀਓ ਦੇਖਣੀ ਹੈ ਵੀਡੀਓ ਦਾ ਟਾਈਟਲ ਹੈ ਕਿ ਵੰਡ ਵੇਲੇ ਸਰਦਾਰਾਂ ਨੇ ਇੱਕ ਮੁਸਲਮਾਨ ਬੱਚੀ ਦੀ ਕਿਸ ਤਰ੍ਹਾਂ ਪਰਵਰਿਸ਼ ਕੀਤੀ ਤੇ ਇਹ ਨਾ ਇਮੋਸ਼ਨਲੀ ਸਵਾਸੇ ਵੀ ਕਿਉਂਕਿ ਆਪਾਂ ਪੰਜਾਬੀ ਆ ਤੇ ਚੜ੍ਹਦਾ ਪੰਜਾਬ ਵਾਸਤੇ ਆਪਣਾ ਦਿਲ ਧੜਕਦਾ ਤੇ ਚੜ੍ਹਦੇ ਪੰਜਾਬ ਵਾਲਿਆਂ ਦੇ ਲਹਿੰਦੇ ਪੰਜਾਬ ਵਾਸਤੇ ਦਿਲ ਧੜਕਦੇ ਨੇ ਮੈਂ ਇੱਕ ਦੋਸਤਾਂ ਨਾਲ ਗੱਲ ਸ਼ੇਅਰ ਕਰਨਾ ਕਿ ਦੋਸਤੋ ਸਾਨੂੰ ਇੱਕ ਚਿਸ਼ਤਿਆਂ ਸ਼ਰੀਫ ਸਾਡੀ ਤਹਿਸੀਲ ਹੈ ਤੇ ਇੰਡੀਆ ਚੋਂ ਇੱਕ ਸਾਡੇ ਬੰਦਾ 85 ਸਾਲ ਬਾਬਾ ਜੀ ਦੀ ਉਮਰ ਹੈ WhatsApp ਤੇ ਉਹਨੇ ਸਾਡੇ ਨਾਲ رابطہ ਕੀਤਾ ਉਹਨਦੀਆਂ ਅੱਖਾਂ ਵੀ ਨਮ ਹੋ ਗਈਆਂ ਸਾਡੀਆਂ ਅੱਖਾਂ 'ਚ ਵੀ ਪਾਣੀ ਆ ਗਿਆ ਕਿ ਸਾਡੇ ਇਲਾਕੇ ਦੇ ਨੇ ਤੇ ਉਹ ਕਹਿੰਦਾ ਮੈਂ ਉੱਥੇ ਚਲਾ ਗਿਆ ਛੋਟੇ ਹੁੰਦਿਆਂ ਹਾਂਜੀ ਤੇ ਇਸ ਤਰ੍ਹਾਂ ਹੀ ਇੱਕ ਵੀਡੀਓ ਹੈ ਕਿ ਸਰਦਾਰਾਂ ਨੇ ਮੁਸਲਮਾਨ ਬੱਚੀ ਦੀ ਕਿਸ ਤਰ੍ਹਾਂ ਪਰਵਰਿਸ਼ ਕੀਤੀ ਉਹਨਦੀ ਪਾਲਣਾ ਕਿਸ ਤਰ੍ਹਾਂ ਕੀਤੀ ਤੇ ਮੈਂ ਜਿਹੜੀ ਕਹਾਣੀ ਤੁਸੀਂ ਕਹਿ ਰਹੇ ਕਿ ਜਿਹੜੀ ਬੱਚੀ ਛੱਡ ਕੇ ਆ ਗਿਆ ਦਰਖਤ ਥੱਲੇ ਉਹ ਕਹਾਣੀ ਇੰਜ ਸੀ ਕਿ ਖਾਟੀ ਪਿੰਡ ਸੀ ਜਲੰਧਰ ਦੇ ਵਿੱਚ ਹੂੰ ਉੱਥੇ ਬੜਾ ਵੱਡਾ ਕਤਲੇਆਮ ਹੋਇਆ ਖਾਟੀ ਪਿੰਡ ਇਹ ਜਿਹੜੀ ਇਹ ਮਾਂ ਦਾ ਨਾਂ ਸੀਗਾ ਇਹ ਬੱਚੀ ਦਾ ਨਾਂ ਸੀਗਾ ਰਸ਼ੀਦਾ ਰਸ਼ੀਦਾ ਬੀਬੀ ਹੂੰ ਤੇ ਜਦੋਂ ਕਤਲੇਆਮ ਹੋਇਆ ਤੇ ਬਾਪ ਨੇ ਦੇਖਿਆ ਬਹੁਤ ਵੱਡੀ ਤਦਾਦ ਚ ਲੋਕ ਅਸਲਾ ਲੈ ਕੇ ਤਲਵਾਰਾਂ ਦੇ ਨਾਲ ਕਤਲੇਆਮ ਕਰ ਰਹੇ ਨੇ ਉਹ ਬਾਪ ਦੇ ਕਿਤੇ ਛੁੱਪ ਗਿਆ ਜਦੋਂ ਕਤਲੇਆਮ ਹੋ ਗਿਆ ਲਾਸ਼ਾਂ ਲਾਸ਼ਾਂ ਹੋ ਗਈਆਂ ਤੇ ਇਹ ਮਾਂ ਮੈਨੂੰ ਖੁਦ ਕਹਾਣੀ ਸੁਣਾ ਰਹੀ ਇਹਦਾ ਬਾਜ਼ੂ ਕਟਿਆ ਗਿਆ ਸੀ ਤਲਵਾਰ ਵੱਜ ਕੇ 9 ਸਾਲ ਦੀ ਬੱਚੀ ਦਾ ਬਾਜ਼ੂ ਕਟਿਆ ਗਿਆ ਇੱਕ ਤਲਵਾਰ ਉਹਦੇ ਚਿਹਰੇ ਤੇ ਵੱਜੀ ਜੇਦੀ ਵਜ੍ਹਾ ਨਾਲ ਉਹਦੀ ਅੱਖ ਜਾਇਆ ਹੋਗੀ। ਓਹ ਹੋ ਹੋ ਤੇ ਉਹ ਮੈਂ ਜਦੋਂ ਗਿਆ ਮਾਂ ਦੀ ਮਹਾਲਤ ਦੇਖੀ ਬਾਜ਼ੂ ਵੀ ਹੈ ਨਹੀਂ ਮਾਂ ਦਾ ਤੇ ਅੱਖ ਵੀ ਹੈ ਨਹੀਂ ਤਲਵਾਰ ਦਾ ਨਿਸ਼ਾਨ ਐਡਾ ਗਹਿਰਾ ਸੀ ਅੰਦਰ ਤੱਕ ਉਹ ਨਜ਼ਰ ਆਂਦਾ ਸੀ। ਖੈਰ ਉਹ ਮੈਂ ਜਾ ਕੇ ਸਟੋਰੀ ਰਿਕਾਰਡ ਕੀਤੀ। ਮਾਂ ਦਾ ਸੀ ਕਿ ਮੈਂ ਲਾਸ਼ਾਂ ਦੇ ਥੱਲੇ ਸੀ। ਉਫ ਤੇ ਮੇਰਾ ਜਿਹੜਾ ਭਰਾ ਸੀ ਉਹ ਇੱਕ ਨੁੱਕਰ ਤੇ ਲਾ ਕੇ ਬੈਠਾ ਸੀ। ਮੇਰਾ ਬਾਪ ਆਇਆ ਜਦੋਂ ਲੋਕ ਕਤਲ ਕਰਕੇ ਚਲੇ ਗਏ ਮਾਰ ਕੇ। ਮੇਰੇ ਬਾਪ ਨੇ ਆਵਾਜ਼ਾਂ ਦਿੱਤੀਆਂ ਕੋਈ ਹੈ ਜ਼ਿੰਦਾ। ਕਹਿੰਦੀ ਮੇਰਾ ਭਰਾ ਇੱਕ ਨੁੱਕਰ 'ਚ ਸਹਿਮਿਆ ਬੈਠਾ ਸੀ ਕਹਿੰਦੀ ਉੱਥੋਂ ਫੜਾ ਫੜ ਮੇਰੇ ਭਰਾ ਨੂੰ ਚੁੱਕਿਆ ਉਸ ਤੋਂ ਬਾਅਦ ਮੈਂ ਆਵਾਜ਼ ਦਿੱਤੀ ਇੱਕ Laash ਥਲੋਂ ਕਿ ਅੱਬਾ ਜੀ ਮੈਂ ਵੀ ਆ ਕਹਿੰਦੇ ਉਹਨੇ ਮੇਰੇ ਬਾਲਦ ਮੇਰੇ ਨੇ ਆ ਕੇ Laash ਸਾਈਡ ਤੇ ਕੀਤੀ ਥਲੋਂ ਮੈਨੂੰ ਕੱਢਿਆ ਕਹਿੰਦੀ ਜਦੋਂ ਮੇਰੀ ਹਾਲਤ ਵੇਖੀ ਤੇ ਉਹ ਬੜਾ ਪਰੇਸ਼ਾਨ ਹੋਇਆ ਪਰੇਸ਼ਾਨ ਤਾਂ ਪਹਿਲੇ ਵੀ ਸਾਰਾ ਖਾਨਦਾਨ ਮਾਰਿਆ ਗਿਆ ਸੀ ਉਹ ਕਹਿੰਦੇ ਮੇਰੀ ਜਿਹੜੀ ਬੜਾ ਬਾਜ਼ੂ ਸੀ ਨਾ ਥੋੜਾ ਜਿਹਾ ਲਟਕਨ ਦਿਆ ਸੀ ਤੌਬਾ ਸਤਖਫਾਰ ਉਹ ਕਹਿੰਦੀ ਮੈਂ ਮੇਰੇ ਬਾਪ ਨੇ ਮੇਰਾ ਬਾਜ਼ੂ ਥੋੜਾ ਖਿੱਚ ਕੇ ਨੂੰ ਆਪ ਹੀ ਉਤਾਰ ਦਿੱਤਾ ਫਿਰ ਫਿਰ ਕੀ ਹੋਇਆ ਜੀ ਉਹ ਕਹਿੰਦੀ ਜਦੋਂ ਮੇਰਾ ਚਿਹਰਾ ਵੇਖਿਆ ਤਾਂ ਉਹ ਡਰ ਗਿਆ ਖੌਫ ਨਾਲ ਕਿ ਬੇਟੀ ਮੇਰੀ ਤਾਂ ਮੁਸ਼ਕਲ ਹੀ ਖਤਮ ਹੋ ਗਈ ਹੈ ਖੈਰ ਉਹ ਕਹਿੰਦੀ ਬਾਪ ਸੀ ਉਹਦੇ ਦਿਲ ਚ ਆਇਆ ਕਿ ਨਹੀਂ ਮੈਂ ਆਪਣੀ ਧੀ ਨੂੰ ਲੈ ਕੇ ਜਾਣਾ ਹੂੰ ਉਹ ਕਹਿੰਦੀ ਇੱਕ ਕਦੀ ਮੈਨੂੰ ਚੁੱਕੇ ਕਦੀ ਚ ਪੁੱਤਰ ਨੂੰ ਚੁੱਕੇ ਕਦੀ ਮੈਨੂੰ ਚੁੱਕੇ ਕਦੀ ਪੁੱਤਰ ਨੂੰ ਚੁੱਕੇ ਥੱਕ ਜਾਵੇ ਏਦਾਂ ਹੀ ਕਰਦੇ ਕਰਦੇ ਉਹਨੇ ਦੇਖਿਆ ਕਿ ਮੈਂ ਰਸਤੇ 'ਚ ਕੋ ਮੇਰੇ ਤੇ ਫੇਰ ਨਾ ਹਮਲਾ ਕਰ ਦੇਵੇ ਉਨੇ ਕਹਿੰਦੀ ਮੇਰੀ ਤਾਂ ਬਚਣਾ ਨਹੀਂ ਤੇ ਬੇਤਰ ਹੈ ਕਿ ਮੈਂ ਪੁੱਤਰ ਬਚਾਲਣਾ ਕਿਉਂਕਿ ਧੀ ਜ਼ਖਮੀ ਬਹੁ ਸੀ ਉਹਨੇ ਕਿਹਾ ਫੈਸਲਾ ਕੀਤਾ ਕਹਿੰਦੀ ਇੱਕ ਦਰਖਤ ਥੱਲੇ ਮੈਨੂੰ ਬਿਠਾਇਆ ਆਪਣੇ ਸਿਰ ਦਾ ਸਾਫਾ ਲਾ ਕੇ ਮੇਰੇ ਉੱਤੇ ਦਿੱਤਾ ਦੇ ਕੇ ਰੋ ਕੇ ਕਹਿੰਦਾ ਧੀਏ ਕਿਆਮਤ ਵਾਲੇ ਦਿਨ ਮਿਲਾਂਗੇ ਓ ਮਾਈ ਗੋਡ ਅਗਲੀ ਕਹਾਣੀ ਕੀ ਹੁੰਦੀ ਹੈ ਇਹ ਧੀ ਜਿਹੜੀ ਆ ਸਾਰੀ ਰਾਤ ਮੌਤ ਦਾ ਇੰਤਜ਼ਾਰ ਕਰਦੀ ਓਹ ਕਿ ਸ਼ਾਇਦ ਹੁਣ ਮੌਤ ਆਈ ਹੁਣ ਆਈ ਹੁਣ ਆਈ ਲੇਕਿਨ ਮੌਤ ਨਹੀਂ ਆਉਂਦੀ ਉਹ ਹੁੰਦਾ ਕੀ ਆ ਕਿ ਸੂਰਜ ਇੰਜ ਨਿਕਲਦਾ ਮਾ ਮਾਈ ਅਮਾ ਜੀ ਦੱਸਦੇ ਕਿ ਮੈਂ ਨੀਂਬੇ ਹੋਸ਼ੀ ਦੀ ਹਾਲਤ ਹੁੰਨੀ ਤੇ ਦੋ ਸਰਦਾਰ ਪੱਠੇ ਲੈਣ ਹੁੰਦੇ ਆਪਣੇ ਉਸ ਜ਼ਮੀਨਾਂ ਚ ਉਹ ਮੈਨੂੰ ਵੇਖ ਲੈਂਦੇ ਜ਼ਖਮੀ ਨੂੰ ਕਹਿੰਦੇ ਮੈਨੂੰ ਉਠਾ ਕੇ ਨਾ ਉਹ ਇੱਕ ਪਿੰਡ ਚ ਲੈ ਜਾਂਦੇ ਉਸ ਪਿੰਡ ਦਾ ਨਾਮ ਹੁੰਦਾ ਭੁੱਲਾ ਰਾਈ ਸਹੀ ਜਦੋਂ ਭੁੱਲਾ ਰਾਈ ਪਿੰਡ ਚ ਜਾਂਦੇ ਉਥੇ ਹੁੰਦਾ ਇੱਕ ਜਵਾਲਾ ਸਿੰਘ ਨਾਮ ਦਾ ਇੱਕ عظیم insan ਮੈਂ ਤਾਂ ਜਵਾਲਾ ਸਿੰਘ ਦੀ ਜਿੰਨੀ ਵੀ ਤਾਰੀਫ ਮੇਰੇ ਕੋਲ ਤਾਰੀਫ ਦੇ ਸ਼ਬਦ ਮੇਰੇ ਕੋਲ ਹੈ ਨਹੀਂ ਇੱਕ عظیم انسان ਜਵਾਲਾ ਸਿੰਘ ਦੇਖਦਾ ਕਿ ਇੱਕ ਬੱਚੀ ਆ ਮੁਸਲਮਾਨਾਂ ਦੀ ਜ਼ਖਮੀ ਦੀ ਸ਼ਕਲ ਚ ਫਰਿਸ਼ਤਾ ਹਾਂਜੀ ਫਰਿਸ਼ਤਾ ਜੀ ਉਹ ਜਵਾਲਾ ਸਿੰਘ ਦੇਖਦਾ ਕਿ ਬੱਚੀ ਆ ਮੁਸਲਮਾਨਾਂ ਦੀ ਆ ਜ਼ਖਮੀ ਆ ਤੇ ਜ਼ਿੰਦਗੀ ਔਰ ਮੌਤ ਦੀ ਕਸ਼ਮਾ ਕਸ਼ਮਤ ਦੇ ਵਿੱਚ ਉਹ ਕਹਿੰਦਾ ਸਰਦਾਰਾਂ ਸਾਰਿਆਂ ਇਕੱਠੇ ਹੋ ਜਾਂਦੇ ਉਹ ਕਹਿੰਦਾ ਅਗਰ ਤੁਹਾਨੂੰ ਕੋਈ ਇਤਰਾਜ਼ ਨਹੀਂ ਕਿ ਲੜਕੀ ਮੈਂ ਆਪਣੇ ਘਰ ਲੈ ਜਾ ਸਕਦਾ ਉਹ ਸਰਦਾਰ ਕਹਿੰਦੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਕੋਈ ਲੈ ਜਾ ਉਹ ਜਵਾਲਾ ਸਿੰਘ ਉਸ ਇਸ ਰਸ਼ੀਦਾ ਬੀਬੀ ਨੂੰ ਚੁੱਕਦਾ ਆਪਣੇ ਬਾਜ਼ੂਆਂ ਤੇ ਤੇ ਆਪਣੇ ਘਰ ਲੈ ਜਾਂਦਾ ਉਹਦੀ ਜਵਾਲਾ ਸਿੰਘ ਦੀ بیوی ਦਾ ਨਾਮ ਹੁੰਦਾ ਪ੍ਰੀਤਮ ਕੌਰ ਉਹ ਜਵਾਲਾ ਸਿੰਘ ਤੋਂ ਵੀ ਅੱਛੀ ਹੁੰਦੀ ਕਰਤਾਰ ਦੇ ਨਾ ਮੁਹੱਬਤ ਦੀ ਨਿਸ਼ਬਤ ਉਹ ਜਦੋਂ ਜਵਾਲਾ ਸਿੰਘ ਲੈ ਕੇ ਜਾਂਦਾ ਤੇ ਪ੍ਰੀਤਮ ਕੌਰ ਵੇਖਦੀ ਕਹਿੰਦੀ ਇਹ ਜ਼ਖਮੀ ਬੱਚੀ ਮੁਸਲਮਾਨਾਂ ਦੀ ਲੱਗਦੀ ਉਹ ਕਹਿੰਦਾ ਹਾਂ ਬਿਲਕੁਲ ਮੁਸਲਮਾਨਾਂ ਦੀ ਉਹ ਕਹਿੰਦੀ ਸਰਦਾਰ ਜੀ ਕਿੱਥੋਂ ਲੈ ਕੇ ਉਹ ਕਹਿੰਦਾ ਇੰਜ ਇੰਜ ਕਰਕੇ ਫਲਾਂ ਜਗ੍ਹਾ ਤੇ ਸੀਗੀ ਤੇ ਮੈਂ ਕਿਹਾ ਸ਼ਾਇਦ ਬਚ ਜਾਵੇ ਉਹਨਾਂ ਫਿਰ ਪ੍ਰੀਤਮ ਕੋਰ ਤੇ ਜਵਾਲਾ ਸਿੰਘ ਉਹਨਾਂ ਦੀ 10 ਸਾਲ ਪਹਿਲੇ ਸ਼ਾਦੀ ਹੁੰਦੀ ਹੈ ਤੇ ਲੇਕਿਨ ਔਲਾਦ ਨਹੀਂ ਹੋਈ ਹੁੰਦੀ ਤੇ ਉਹ ਔਲਾਦ ਬਣਾ ਲਿੰਦੇ ਨੇ ਔਲਾਦ ਕੋਈ ਨਹੀਂ ਹੁੰਦੀ ਤੇ ਉਹ ਪ੍ਰੀਤਮ ਕੋਰ ਬੜੀ ਖੁਸ਼ ਹੁੰਦੀ ਤੇ ਉਹਨਾਂ ਨੂੰ ਔਲਾਦ ਉਹਨੂੰ ਐ ਲੱਗਦਾ ਜਿਵੇਂ ਮੇਰੀ ਧੀ ਹੈ ਹਾਏ ਹਾਏ ਉਹ ਨਹੀਂ ਡਰੇ ਨਾ ਉਹ ਫਟਾਫਟ ਪ੍ਰੀਤਮ ਕੋਰ ਪਾਣੀ ਗਰਮ ਕਰਦੀ ਉਸ ਦੌਰ ਦੇ ਵਿੱਚ ਨਿੰਮ ਕੋਟ ਕੇ ਜੋ ਵੀ ਤੇਲ ਉਹਦੇ ਜ਼ਖਮਾਂ ਤੇ ਲਾਉਂਦੇ ਉਹ ਫੇ ਉਹ ਟਾਂਗਾ ਚੱਲਦਾ ਹੁੰਦਾ ਉਸ ਦੌਰ ਚ ਉਹ ਟਾਂਗੇ ਤੇ ਜਾ ਕੇ ਪਰਾਂ ਪਿੰਡ 'ਚ ਇੱਕ ਹਿੰਦੂ ਹਕੀਮ ਹੁੰਦਾ ਉਹਨੂੰ ਲੈ ਕੇ ਆਉਂਦੇ ਇਲਾਜ ਕਰਾਉਂਦਾ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਉਹ ਮਾਦਾ ਸੀ ਕਿ ਮੈਂ ਨਾ ਰਾਤ ਦਾ ਪਿਛਲਾ ਪੈਰ ਹੁੰਦਾ ਤੇ ਮੈਂ ਜੇ ਕਰਕੇ ਮੈਨੂੰ ਹੋਸ਼ ਆਉਂਦੀ ਨਾ ਜਦੋਂ ਮੈਂ ਕਹਿੰਨੀ ਅੱਬਾ ਜੀ ਅੰਮਾ ਜੀ ਆਵਾਜ਼ ਦਿਨੀ ਹੈ ਤੇ ਕਹਿੰਦੀ ਮੈਂ ਇਸ ਸੱਜੇ ਹੱਥ ਬਾਈ ਤੇ ਜਵਾਲਾ ਸਿੰਘ ਟੇਕ ਲਾ ਕੇ ਸੁੱਤਾ ਇਸ ਪਾਸੇ ਪ੍ਰੀਤਮ ਕੋਰ ਵਾਵਾ ਉਹ ਉਹ ਸੌਂਦੇ ਵੀ ਰਾਤ ਚਾਰ ਪਾਈ ਦੇ ਆਸੇ-ਪਾਸੇ ਸੀ। ਕਿਆ ਬਾਤ ਉਹ ਕਹਿੰਦੇ ਜਦੋਂ ਮੈਂ ਅੰਜ ਕਰੇ ਕਹਿੰਦਾ ਅੱਬਾ ਜੀ ਕਹਿੰਦੇ ਜਵਾਲਾ ਸਿੰਘ ਨੂੰ ਜਾਗ ਆ ਗਈ। ਆਏ ਹਾਏ। ਉਹ ਫੜਾਫੜ ਪ੍ਰੀਤਮ ਕੋਲ ਨੂੰ ਐਂ ਖੜ ਕੇ ਉਠੋਂਦਾ। ਕਹਿੰਦਾ ਉਠ ਉਠ। ਕਹਿੰਦਾ ਹੋਸ਼ ਆ ਗਈ ਕੁੜੀ ਨੂੰ ਹੋਸ਼ ਆ ਗਈ। ਹਾਂ ਹਾਂ। ਉਹ ਫੜਾਫੜ ਉੱਠੀ ਪ੍ਰੀਤਮ ਕੋਲ ਨੂੰ ਐ ਲੱਗਦਾ ਕਿ ਮੈਂ ਜਿਵੇਂ ਨਹੀਂ ਬੰਦਾ ਬੰਦੇ ਦੀ ਜਾਨ ਵੱਜ ਜਾਂਦੀ। ਬੰਦਾ ਮੌਤ ਦੀ ਕਸ਼ਮਕਸ਼ੋਂ ਨਿਕਲ ਕੇ ਜ਼ਿੰਦਾ ਹੋ ਜਾਂਦਾ। ਜ਼ਿੰਦਾ ਹੋ ਜਾਂਦਾ। ਪ੍ਰੀਤਮ ਕੋਨ ਇੰਨੀ ਖੁਸ਼ੀ ਹੁੰਦੀ। ਕਿ ਜਿਵੇਂ ਉਹ ਦੁਬਾਰਾ ਜ਼ਿੰਦਾ ਹੋਈ ਹੁੰਦੀ ਬਹੁਤ ਮੋਈਨਾ ਚਾ ਚੜਦਾ ਦੱਸਿਓ ਫਿਰ ਦਤੋਂ ਵੀ ਜੀ ਫੜਾਫੜਾ ਨੂੰ ਦੁੱਧ ਪਲਾਉਂਦੇ ਆ ਉਹਨੂੰ ਬਿਠਾਉਂਦੇ ਆ ਉਹ ਕਹਿੰਦੀ ਅੱਬਾ ਜੀ ਉਹ ਕਹਿੰਦਾ ਜਵਾਲਾ ਸਿੰਘ ਕਹਿੰਦਾ ਧੀਏ ਮੈਂ ਅਸੀਂ ਤੇਰੇ ਕੋਲ ਪਰੇਸ਼ਾਨ ਨਹੀਂ ਹੋਣਾ ਸਾਨੂੰ ਆਪਣਾ ਬਵਾਲਾ ਦੀ ਸਮਝੀ ਉਹ ਕਹਿੰਦੀ ਮੈਨੂੰ ਆਪਣੀ والدہ ਸਮਝੀ ਉਹ ਫਿਰ ਜਵਾਲਾ ਸਿੰਘ ਤੇ ਪ੍ਰੀਤਮ ਕੌਰ ਉਹਨੂੰ ਆਪਣੀ ਧੀ ਬਣਾ ਲੈਂਦੇ ਇੰਨਾ ਕੁ ਉਹ ਮਾਂ ਮੈਨੂੰ ਦੱਸਦੀ ਆ ਕਿ ਇੰਨਾ ਕੁ ਪਿਆਰ ਦਿੰਦੇ ਮੈਨੂੰ ਜਿੰਨ ਇੰਨਾ ਕਦੀ ਮੇਰੇ ਮਾਂ ਬਾਪ ਨੇ ਵੀ ਨਹੀਂ ਸੀ ਕੀਤਾ ਉਹੋ ਉਕੇਂਦੇ ਉਹਨਾਂ ਨੇ ਘਰ 'ਚ ਇੱਕ 베ਰੀ ਦਾ ਦਰਖਤ ਹੁੰਦਾ ਸੀ ਤੇ ਜਵਾਲਾ ਸਿੰਘ ਨੇ ਸਵੇਰੇ ਪਠੇਲਾ ਚਲ ਜਾਣਾ ਪੈਲੀਆਂ ਚਲ ਜਾਣਾ ਤੇ ਉਹਨਾਂ ਨੇ ਨਾ ਮੇਰੇ ਕਰਕੇ ਇੱਕ ਪਿੰਗ ਬੰਨੀ ਜੀ 베ਰੀ ਦੇ ਦਰਖਤ ਨਾਲ ਕਿਆ ਪਿੰਗ ਲੈਂਦੀ ਰਵੇ ਤੇ ਕਹਿੰਦੇ ਉਹਨਾਂ ਨੇ ਮੈਨੂੰ ਬਾਹ ਕੇ ਨਾ ਪ੍ਰੀਤਮ ਕੋ ਨੇ ਝੂਟੇ ਦੇਣੇ ਇੰਜ ਕਰਕੇ ਤੇ ਕਦੀ ਉਹਨੇ ਮੇਰੀ ਕੰਗੀ ਕਨੀ ਕਦੀ ਮੈਂ ਉਹਦੀ ਕਰਨੀ ਫਿਰ ਕਹਿੰਦੀ ਏਡੇ ਦੋਵੇਂ ਜੀ ਅੱਛੇ ਸੀ ਉਹ ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਅੱਜ ਮੁਸਲਮਾਨਾਂ ਦੀ ਈਦ ਆ ਹਾਂ ਕਿਤੇ ਜਦੋਂ ਈਦ ਹੋਣੀ ਮੈਨੂੰ ਈਦ ਦੇ ਕੱਪੜੇ ਲਿਆ ਕੇ ਪਰਮ ਨਹੀਂ ਬਦਲਿਆ ਪਰਮ ਨਹੀਂ ਕਹਿੰਦੀ ਮੈਨੂੰ ਸਪਾਰਾ ਪੜਾਉਂਦੇ ਰਹੇ ਅੱਲਾਹ ਇੱਕ ਉਹਨਾਂ ਨੇ ਮੌਲਵੀ ਦਾ ਬੰਦੋਬਸਤ ਕੀਤਾ ਮਤਲਬ ਸਪਾਰਾ ਕੋ ਮੈਨੂੰ ਸਮਝ ਆ ਗਈ ਤੁਸੀਂ ਸਟਾਰਟ 'ਚ ਕਿਹਾ ਨਾ ਸ਼ਬਦ ਨਹੀਂ ਹੈ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈ ਹਾਂਜੀ ਹਾਂਜੀ ਸਮਝ ਆ ਗਈ ਕਿਉਂ ਇੰਨੇ ਅੱਛੇ ਫਰਿਸ਼ਤੇ ਸਨ ਉਹ ਤੇ ਫਰਿਸ਼ਤੇ ਮੈਂ ਕਹਿੰਨਾ ਉਹਨਾਂ ਵਿੱਚ ਸਰਦਾਰਾਂ ਨੇ ਉਹ ਪ੍ਰੀਤਮ ਕੌਰ ਜਵਾਲਾ ਸਿੰਘ ਉਸ ਦੌਰ ਦੇ ਇੱਕ عظیم ਹੀਰੋ ਸੀ ਪਾਰਟੀਸ਼ਨ ਦੇ ਵਿੱਚ ਜਿਨ੍ਹਾਂ ਨੇ ਇਨਸਾਨੀਅਤ ਦਾ ਇੱਕ ਬਿਹਤਰੀਨ ਸਬਕ ਦੱਸਿਆ ਕਿ ਇਨਸਾਨ ਕਹਿੰਦੇ ਕਿ ਨੂੰ ਅੱਛਾ ਹੋਇਆ ਕਿ ਉਹ ਉਹ ਆਪਣਾ ਜਵਾਲਾ ਸਿੰਘ ਵੀ ਬਹੁਤ ਪਿਆਰ ਕਰਦਾ ਸੀ ਫਿਰ ਜਦੋਂ ਗੁਰਦੁਆਰੇ ਜਾਣਾ ਉਹ ਕਹਿੰਦੀ ਉਦੋਂ ਵੀ ਮੈਂ ਨਾਲ ਜਾਣਾ ਫਿਰ ਬਾਹਰ ਕਹਿੰਦੀ ਇੰਨਾ ਪਿਆਰ ਸੀ ਜਵਾਲਾ ਸਿੰਘ ਦਾ ਕਿ ਉਹ ਮੈਨੂੰ ਮੋਟਿਆਂ ਦੇ ਚੁੱਕ ਕੇ ਹਨਾ ਕਮਾਦਾ ਸੀ ਪੈਲੀਆਂ ਚ ਲੈ ਕੇ ਜਾਣਾ ਤੇ ਉਹਨੇ ਇੱਕ ਵਾਕਿਆ ਸੁਣਾਇਆ ਮੈਨੂੰ ਉਹ ਵਾਕਿਆ ਬੜਾ ਹੀ ਦਿਲਚਸਪ ਕਹਿੰਦੀ ਮੈਂ ਨਾ ਗਲੀ ਚ ਖੇੜ ਰਹੀ ਅੱਛਾ ਤੇ ਬੱਚੇ ਮੈਨਾਂ ਨਾ ਗਲੀ ਤੇ ਬਿਨਾਂ ਲੜ ਕੇ ਕਹਿੰਦੇ ਮੁਸਲੀ ਹੋਏ ਮੁਸਲੀ ਹੋਏ ਇੰਜ ਹਾਂ ਮੁਸਲਮਾਨ ਮੁਸਲਮਾਨ ਉਹ ਕਹਿੰਦੇ ਇੰਜ ਕਰਕੇ ਮੈਂ ਰੋ ਪਈ ਹਾਂ ਕਹਿੰਦੀ ਮੈਂ ਰੋਂਦੀ ਰੋਂਦੀ ਘਰ ਆਈ ਪ੍ਰੀਤਮ ਕੋਰ ਬੜੀ ਪਰੇਸ਼ਾਨ ਹੋ ਕੇ ਕਹਿੰਦੀ ਤੂੰ ਕਿਉਂ ਰੋ ਰਹੀ ਧੀਏ ਤੈਨੂੰ ਕੀ ਹੋਇਆ ਮੈਂ ਮਸਲੇ ਮਸਲੇ ਕੀ ਮਸਲਾ ਉਹ ਕਹਿੰਦੀ ਮਾਂ ਮੈਨੂੰ ਨਾ ਮੁਸਲਿਮ ਉਸਲੀ ਕਿਆ ਉਹ ਕਹਿੰਦੀ ਅੱਛਾ ਮੈਂ ਹੁਣੀ ਦੱਸੀ ਉਹਨਾਂ ਉਸ ਤੌਰ 'ਤੇ ਫੂਕੜੇ ਹੁੰਦੇ ਸੀ ਜਿਹੜੇ ਨਾ ਚੁੱਲ੍ਹੇ ਦੇ ਚ ਫੂਕ ਮਾਰੀ ਜਾਂਦੀ ਹਾਂ ਉਹ ਤੇ ਮੈਂ ਵੇਖਿਆ ਨੇ ਹਾਂਜੀ ਉਹਨਾਂ ਉਹ ਕਹਿੰਦੀ ਫੂਕਣਾ ਛੁੱਕਦੀ ਐ ਲੈ ਜਾਂਦੀ ਐ ਤੇ ਬਾਹਰ ਲੈ ਜਾਂਦੀ ਤੇ ਉੱਚੀ ਕਹਿੰਦੀ ਅੱਜ ਤੱਕ ਪ੍ਰੀਤਮ ਕੋਰ ਨੂੰ ਮੈਂ ਇੰਨੇ ਗੁੱਸੇ 'ਚ ਨਹੀਂ ਵੇਖਿਆ ਜਿੱਦਾਂ ਜਦ ਉਹਦਣ ਵੇਖਿਆ ਜਦੋਂ ਮੈਂ ਉਹ ਕਹਿੰਦੀ ਫੂਗਣਾ ਚੁੱਕ ਕੇ ਜਦ ਇੰਜ ਕਰਕੇ ਨਾ ਉਹ ਮਾਰਦੀ ਨਾ ਬੱਚਿਆਂ ਦੇ ਉੱਚੀ ਦਾ ਨਹੀਂ ਕਹਿੰਦੀ ਖਬਰ ਅੱਜ ਤੋਂ ਬਾਅਦ ਕਿਸੇ ਨੇ ਮੇਰੀ ਧੀ ਨੂੰ ਮੁਸਲੀ ਜਾ ਇਦਾਂ ਦਾ ਕੋਈ ਸ਼ਬਦ ਕਿਹਾ ਕਹਿੰਦੀ ਉਸ ਤੋਂ ਬਾਅਦ ਕਿਸੇ ਬੱਚੇ ਦੀ ਜੁਰਤ ਨਾ ਹੋਈ ਕਿ ਮੈਨੂੰ ਕੋਈ ਬੁਰਾ ਸ਼ਬਦ ਕਹਿਣ ਹਾਏ ਹਾਏ ਉਹਨੇ ਕਿਹਾ ਮੇਰੀ ਧੀ ਆ ਵਾਹ ਧਰਮ ਦੀ ਗੱਲ ਬਾਅਦ ਚੁੱਕਾ ਨਹੀਂ ਪਹਿਲਾਂ ਮੇਰੀ ਧੀ ਦੀ ਗੱਲ ਕਰਨੀ ਆ ਥੋ ਆ ਗਏ ਨੇ ਮੇਰੀ ਅੱਖਾਂ 'ਚ ਅੱਛਾ ਹੋਇਆ ਕੀ ਦੀ ਉਹ ਇੱਕ ਦਿਨੇ ਟਾਂਗੇ 'ਚ ਜਾਂਦੇ ਆ ਆਪਣਾ ਸ਼ਾਪਿੰਗ ਕਰਨ Eid ਦੀ ਸ਼ਾਹ ਚਾਪਾਂਗ ਹੁੰਦੀ ਉਹ ਸ਼ਹਿਰ ਇੱਕ ਚ ਜਾਂਦੀ ਤੇ ਉੱਥੇ ਖਾਟੀ ਪਿੰਡ ਦਾ ਇੱਕ ਬਜ਼ੁਰਗ ਹੁੰਦਾ ਹੂੰ ਉਹ ਵੇਖ ਲੈਂਦਾ ਉਹ ਕਹਿੰਦਾ ਯਾਰ ਇਹ ਤਾਂ ਫਤਿਮਾ ਮਮਦੀ ਧੀ ਆ ਅੱਛਾ ਕਹਿੰਦਾ ਇਹ ਟਾਂਗੇ ਹਾ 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 ਉਹ ਆਕੇ ਨਾ ਉਹਦੇ ਕੋ ਜਵਾਲਾ ਸਿੰਘ ਹੁੰਦਾ ਉਹ ਕਹਿੰਦਾ ਸਸਰੀਕਾਲ ਆਪਣੇ ਕਹਿੰਦਾ ਜੀ ਅੱਗੇ ਜਵਾਲਾ ਸਿੰਘ ਵੀ ਕਹਿੰਦਾ ਸਸਰੀਕਾਲ ਸਤਸਰੀ ਕਹਿੰਦਾ ਸਰਦਾਰ ਜੀ ਜਿਹੜੀ ਆ ਬੱਚੀ ਹੈ ਕੌਣ ਹੂੰ ਉਹ ਜਵਾਲਾ ਸਿੰਘ ਕਹਿੰਦਾ ਮੇਰੀ ਧੀ ਆ ਸਹੀ ਕਹਿੰਦਾ ਨਹੀਂ ਇਹ ਮੈਨੂੰ ਮੇਰੇ ਪਿੰਡ ਦੀ ਫਤਿਮਾ ਮਮਦੀ ਬੇਟੀ ਲੱਗਣ ਦੇ ਹੀ ਵਾਹ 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 ਉਹ ਕਹਿੰਦਾ ਧੀਏ ਤੂੰ ਉਹਦੀ ਫਤਿਹ ਮੁਹੰਮਦ ਦੀ ਧੀ ਨਹੀਂ ਕਹਿੰਦੀ ਹਾਂ ਬਾਪੂ ਮੈਂ ਉਹਦੀ ਧੀ ਹੀ ਆ ਉਹ ਫਿਰ ਕਹਿੰਦਾ ਤੇ ਉਹਦਾਸ ਦਾ ਫਤਿਹ ਆਪਣਾ ਜਵਾਲਾ ਸਿੰਘ ਕਿ ਇੰਜ ਕਰਕੇ ਇਹਨੂੰ ਅਸੀਂ ਬਚਾਇਆ ਉਹ ਹੁੰਦਾ ਕਿ ਆਪਣਾ ਰਸ਼ੀਦਾ ਬੀਬੀ ਦਾ ਜਿਹੜਾ ਵਾਲਦ ਹੁੰਦਾ ਨਾ ਫਤਿਹ ਮੁਹੰਮਦ ਆਪਣੇ ਪਿੰਡ ਖਾਟੀ ਚਿੱਠੀ ਪਾਉਂਦਾ ਅੱਛਾ ਚਿੱਠੀ ਪਾ ਕੇ ਆਪਣੇ ਦੋਸਤਾਂ ਨੂੰ ਲਿਖਦਾ ਕਿ ਮੈਂ ਤੇ ਮੇਰਾ ਪੁੱਤਰ ਹੀ ਪਾਕਿਸਤਾਨ ਪਹੁੰਚੇ ਉਹ ਇੰਜ ਚਿੱਠੀ ਤਾਂ ਜਾਂਦੀ ਪਿੰਡ ਦੇ ਵਿੱਚ ਰੋਲਾ ਪੈਂਦਾ ਕਿ ਫਤਿਹ ਮੁਹੰਮਦ ਦੀ ਚਿੱਠੀ ਆਈ ਆ ਲੈਂਦੇ ਪੰਜਾਬ ਚੋਂ ਉਹੜਾ ਜਿਹੜੇ ਬਜ਼ੁਰਗ ਨੇ ਵੇਖਿਆ ਹੁੰਦਾ ਸਰਦਾਰ ਨੇ ਫਤਿਹ ਮਮਦੀ ਧੀ ਨੂੰ ਟਾਂਗੇ ਚ ਜਵਾਲਾ ਸਿੰਘ ਦੇ ਨਾਲ ਉਹ ਮੈਸੇਜ ਕਰਦੇ ਉਹਦੇ ਤੱਕ ਵੀ ਗੱਲ ਚੱਲ ਜਾਂਦੀ ਉਹ ਖਾਤ ਲਿਖਦੇ ਨੇ ਹਾਂ ਜੀ ਉਹਦੇ ਤੱਕ ਵੀ ਗੱਲ ਚੱਲ ਜਾਂਦੀ ਹਾਂ ਕਿ ਇਦਾਂ ਕਰਕੇ ਆ ਫਤਿਹ ਮਮਦ ਉਥੇ ਉਹ ਬੰਦੇ ਸਰਦਾਰਾਂ ਨੂੰ ਇਕੱਠੇ ਕਰਦਾ ਉਹ ਕਹਿੰਦਾ ਯਾਰ ਉਹ ਆ ਜਿਹੜੀ ਫਤਿਹ ਮਮਾ ਚ ਇਹਦੀ ਇੱਕ ਧੀ ਇਧਰ ਭੁੱਲਾਰਾ ਹੀ ਪਿੰਡ ਚ ਜ਼ਿੰਦਾ ਵਾ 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 ਉਹ ਸਰਦਾਰ ਕਹਿੰਦੇ ਯਾਰ ਇਹ ਤਾਂ ਬੜਾ ਅੱਛਾ ਕੰਮ ਹੋਊਗਾ ਜਿਹੜੀ ਧੀ ਤਨੂ ਉਹਦੇ ਤੱਕ ਪਹੁੰਚਾਈਏ ਜਿਹਨੂੰ ਅੱਲਾ ਰੱਖੇ ਉਹਨੂੰ ਕੌਣ ਚੱਕੀ ਹਾਂ ਉਹ ਫੇਰ ਨਾ ਉਹ ਸਾਰੇ ਇਕੱਠੇ ਹੋ ਕੇ ਨਾ ਉਸ ਆਪਣਾ ਭੁੱਲਾ ਰਈ ਪਿੰਡ 'ਚ ਚੱਲ ਜਾਂਦੇ ਖਾਟੀ ਪਿੰਡ ਦੇ ਸਰਦਾਰ ਹਾਂਜੀ ਮਿਲਾਂਦੇ ਕਹਿੰਦੇ ਨਾ ਫੇਰ ਮਿਲਾਂਦੇ ਅੱਛਾ ਔਖੇ ਕਿ ਜਾਂਦਾ ਉੱਥੇ ਇਕੱਠੇ ਹੁੰਦੇ ਆ ਇਕੱਠੇ ਹੋ ਗਏ ਨਾ ਉਹਨੂੰ ਜਵਾਲਾ ਸਿੰਘ ਨੂੰ ਬੁਲਾਉਂਦੇ ਆ ਅੱਛਾ ਇੱਥੇ ਜਵਾਲਾ ਸਿੰਘ ਦਾ ਜ਼ਰਫ਼ ਚੈੱਕ ਕਰੋ ਬੜਾ ਵੱਡਾ ਜੀ ਜਵਾਲਾ ਸਿੰਘ ਉਹਨੂੰ ਸਰਦਾਰ ਬੁਲਾਉਂਦੇ ਉੱਥੇ ਦਾ ਸਰਪੰਚ ਬੁਲਾਉਂਦਾ ਭੁੱਲਾ ਰਈ ਦਾ ਉਹ ਕਹਿੰਦਾ ਜੇ ਖਾਟੀ ਪਿੰਡ ਤੋਂ ਸਰਦਾਰ ਆਏ ਇਹ ਕਹਿੰਦੇ ਕਿ ਤੂੰ ਮੁਸਲਮਾਨਾਂ ਦੀ ਧੀ ਆ ਸਾਡੇ ਪਿੰਡ ਦੀ ਤੇ ਤੂੰ ਆਪਣੇ ਘਰ ਰੱਖੀ ਹੈ ਹੂੰ ਉਹ ਫਿਰ ਜਵਾਲਾ ਸਿੰਘ ਸਾਰੀ ਕਹਾਣੀ ਸੁਣਾਉਂਦਾ ਇੰਜ ਇੰਜ ਕਰਕੇ ਆ ਹੋਏ ਤੇ ਮੈਨੂੰ ਪਾਲਿਆ ਉਹ ਕਹਿੰਦੇ ਨਹੀਂ ਇਹਨੂੰ ਜੀ ਵਾਪਸ ਕਰਨਾ ਇਹਦੇ ਬਾਪ ਦੀ ਚਿੱਠੀ ਆਈ ਓਏ ਹੋ ਇਹਨੂੰ ਲੈnde ਪੰਜਾਬ ਵਾਪਸ ਕਰੋ ਸਾਡੇ ਪਿੰਡ ਦੀ ਧੀ ਆ ਤੇ ਫਤਿਮਾ ਮਮਾ ਸਾਡਾ ਦੋਸ ਸੀ ਉਹ ਸਰਦਾਰ ਕਹਿੰਦੇ ਤੇ ਅਸੀਂ ਉਹਨਾਂ ਦਾ ਕਿੰਨਾ ਮੁਸ਼ਕਲ ਹੋਏਗਾ ਆਪਣੀ ਬੇਟੀ ਕਰਕੇ ਪਾਲੀ ਸੀ ਉਹ ਜਵਾਲਾ ਸਿੰਘ ਪਹਿਲੇ ਸੋਚਦਾ ਹੂੰ ਉਹਨੇ ਕਹੇ ਕੰਮ ਤਾਂ ਬੜਾ ਮੁਸ਼ਕਲ ਹੈ ਲੇਕਿਨ ਜਿਹੜਾ ਜਿਹਦਾ ਐਡਾ ਵੱਡਾ ਜ਼ਰਵ ਸੀ ਉਹਨੇ ਇੱਕ ਮੁਸਲਮਾਨਾਂ ਦੀ ਬੱਚੀ ਨੂੰ ਪਾਲਿਆ ਉਹਨੂੰ ਬਚਾਇਆ ਜ਼ਰਵ ਉਹਦਾ ਵੱਡਾ ਸੀ ਬਹੁਤ ਵੱਡਾ ਸੀ ਉਹ ਫੇ ਸਾਰੇ ਸਰਦਾਰਾਂ ਚ ਕਹਿੰਦਾ ਉਹਨੇ ਕਹੇ ਜੇ ਜਵਾਲਾ ਸਿੰਘ ਨੇ ਉਹਨੂੰ ਬਚਾਇਆ ਪਾਲਿਆ ਤੇ ਜਵਾਲਾ ਸਿੰਘ ਇਹਨੂੰ ਪਾਕਿਸਤਾਨ ਪਹੁੰਚਾਏਗਾ ਹਾਏ ਹਾਏ ਤੁਸੀਂ ਪਿੱਛੇ ਹਟ ਜਓ ਮੈਂ ਤੁਹਾਨੂੰ ਇਹਨੂੰ ਆ ਪਾਕਿਸਤਾਨ ਪਹੁੰਚਾਵਾਂਗਾ ਲੇਕਿਨ ਮੈਂ ਪਹਿਲੋਂ ਪ੍ਰੀਤਮ ਕੌਰ ਨੂੰ ਰਾਜ਼ੀ ਕਰਾਂਗਾ ਹਾਂ ਆਪਣੀ ਬੇਗਮ ਆਪਣੀ ਬੇਗਮ ਨੂੰ ਹਾਂ ਉਹ ਘਰ ਜਾਂਦਾ ਘਰਣਾ ਪ੍ਰੀਤਮ ਕੌਰ ਆਪਣਾ ਕੰਮ ਕਰ ਹੀ ਹੁੰਦੀ ਤੇ ਜਵਾਲਾ ਸਿੰਘ ਬੜਾ ਪਰੇਸ਼ਾਨ ਹੁੰਦਾ ਰਸ਼ੀਦਾ ਬੀਬੀ ਦੱਸਦੀ ਆ ਕਿ ਮੈਂ ਅਜੇ ਤੱਕ ਜਵਾਲਾ ਸਿੰਘ ਨੂੰ ਇੰਨਾ ਪਰੇਸ਼ਾਨ ਨਹੀਂ ਵੇਖਿਆ। ਕਹਿੰਦੀ ਖੈਰ ਉਹ ਜਵਾਲਾ ਸਿੰਘ ਥੋੜੀ ਜੁਰਤ ਕਰਕੇ ਹਿੰਮਤ ਕਰਕੇ ਨਾ ਉਹ ਪ੍ਰੀਤਮ ਕੋਰ ਦੇ ਕੋਲ ਜਾ ਕੇ ਕਹਿੰਦਾ ਮੈਂ ਤੇ ਨਾ ਇੱਕ ਗੱਲ ਕਰਨੀ। ਕਹਿੰਦੀ ਸਰਦਾਰ ਜੀ ਤੁਸੀਂ ਬੜੇ ਪਰੇਸ਼ਾਨ ਮੈਂ ਕਦੀ ਇੰਨਾ ਪਰੇਸ਼ਾਨ ਨਹੀਂ ਤੁਹਾਨੂੰ ਵੇਖਿਆ। ਕੀ ਰੋਜ ਵਜਾ ਕੀ? ਉਹਨੇ ਕਹਿਆ ਕਹਿੰਦੀ ਉਹਨੇ ਕਹਿਆ ਜੀ ਮੈਂ ਹੁਣ ਫੇ ਸੁਣੀ ਦਿਲ ਵੱਡਾ ਰੱਖ ਕੇ ਉਹ ਜਦ ਦੱਸਦਾਨਾ ਲੈਂਦੇ ਲੈ ਕੇ ਜਾਣਾ ਇਹਨੂੰ। ਜਵਾਲਾ ਸਿੰਘ ਕਹਿੰਦਾ ਕਿ ਇਹਦਾ ਬਾਬ ਆਪਣਾ ਚੁੰਮਰੇ ਦੇ ਲਾਗੇ ਬਿੰਡਾ ਪਾਕਿਸਤਾਨ ਚ ਲੈਂਦੇ ਪੰਜਾਬ ਚ ਤੇ ਉੱਥੇ ਜ਼ਿੰਦਾ ਆ। ਇਹ ਇਹਦੇ ਬਾਅਦ ਚਿੱਠੀ ਆਈ ਆ ਇਹਦੇ ਖਾਟੀ ਪਿੰਡ ਚ ਤੇ ਆਹ ਮਾਮਲਾ ਵੈਨੂੰ ਆਪਾਂ ਪਾਕਿਸਤਾਨ ਪਹਚਾਉਣਾ ਲੈਂਦੇ ਪੰਜਾਬ ਪਹਚਾਉਣਾ। ਉਹ ਜਦੋਂ ਪ੍ਰੀਤਮ ਕੋਲ ਇੰਨੀ ਗੱਲ ਸੁਣਦੀ ਫੌਰੀ ਡੇਕੇ ਬੇਹੋਸ਼ ਹੋ ਜਾਂਦੀ। ਉਹ ਕਹਿੰਦੀ ਅਸੀਂ ਫੜਾਫੜ ਮੈਂ ਜਵਾਲਾ ਸਿੰਘ ਮਾਦਾਨੀ ਕੇ ਅਸੀਂ ਫੜਾਫੜ ਨੂੰ ਪਾਣੀ ਪਲੌਣੇ ਛਿੱਟੇ ਮਾਰਦੇ ਆਂ। ਕਹਿੰਦੀ ਉਹ ਦੋ ਦਿਨ ਤੱਕ ਆਪਣੀ ਸਹੀ ਹਾਲਤ ਚ ਨਹੀਂ ਹੁੰਦੀ। ਉਹ ਫੇਕ ਜਵਾਲਾ ਸਿੰਘ ਹੌਲੀ ਹੌਲੀ ਉਹਨੂੰ ਸਮਝਾਉਂਦਾ ਅੱਲਾ ਕਿ ਨਹੀਂ ਉਹਦੇ ਬਾਪ ਤੇ ਕੀ ਬੀਤਦੀ ਹੋਗੀ ਹੂੰ ਕਹਿੰਦਾ ਪ੍ਰੀਤਪ ਸਿੰਘ ਕੋਰ ਦੇਖ ਅਗਰ ਅਸੀਂ ਕਿਸੇ ਦੀ ਧੀ ਜ਼ਬਰਦਸਤੀ ਪਾਲ ਲੰਦੇ ਆ ਅਗਰ ਸਾਨੂੰ ਰੱਬ ਨੇ ਇਲਾਦ ਨਹੀਂ ਦਿੱਤੀ ਇਹਦਾ ਮਤਲਬ ਇਹ ਨਹੀਂ ਲੋਕਾਂ ਦੀਆਂ ਧੀਆਂ ਅਸੀਂ ਧੱਕੇ ਨਾਲ ਹੀ ਪਾਲਦੇ ਫੇਰੀਏ ਤੇ ਉਹਦਾ ਬਾਪ ਤੇ ਹੁਣ ਬਤਾ ਲਓ ਕਿ ਉਹ ਖੈਰ ਉਹ ਉਹਨੂੰ ਬਣਾ ਲੈਂਦਾ ਥੋੜਾ ਬੋਤਾ ਮੰਨ ਜਾਂਦੀ ਹੂੰ ਹੁੰਦਾ ਇਹ ਹੈ ਕਿ ਲੈ ਜਾਂਦਾ ਫਿਰ ਉਹ ਪਿੰਡ ਹਾਂਜੀ ਉਹ ਥੋੜਾ ਮੈਂ ਤੁਹਾਨੂੰ ਜਵਾਲਾ ਸਿੰਘ ਦਾ ਇੱਕ ਹੋਰ ਛੋਟਾ ਜਿਹਾ ਕਿਰਦਾਰ ਦੱਸਦਾ ਅਗੇ ਜੀ ਉਫ ਫਤਿਹ ਮਹਮਦ ਨੂੰ ਚਿੱਠੀ ਲਿਖਦਾ ਕਿ ਤੇਰੀ ਧੀ ਸਾਡੇ ਘਰ ਜ਼ਿੰਦਾ ਵਾ ਤੇ ਮੈਂ ਵਾਦਾ ਕੀਤਾ ਵਾ ਤੇਰੇ ਪਿੰਡ ਦੇ ਸਰਦਾਰਾਂ ਨਾਲ ਕਿ ਮੈਂ ਤੇਰੀ ਧੀ ਰਸ਼ੀਦਾ ਜਿਹੜੀ ਨਾ ਉਹ ਖੁਦ ਪਾਕਿਸਤਾਨ ਪਹਚਾਵਾਂਗਾ ਸਹੀ ਉਹ ਜਦੋਂ ਚਿੱਠੀ ਫਤਿਹ ਮਹਮਦ ਕੋਲ ਆਂਦੀ ਫਤਿਹ ਮਹਮਦ ਦੇਖ ਕੇ ਪੜਦਾ ਕਿ ਕਹਿੰਦਾ ਯਾਰ ਇਹ ਤਾਂ ਹੋ ਨਹੀਂ ਸਕਦਾ ਹਾਂ ਉਹ ਤਾਂ ਬੜੀ ਜ਼ਖਮੀ ਆ ਉਹ ਤਾਂ ਜ਼ਖਮੀ ਸੀ ਉਹਦੀ ਅੱਖ ਵੀ ਜ਼ਖਮੀ ਸੀ ਉਹਦਾ ਬਾਜ਼ੂ ਵੀ ਜ਼ਖਮੀ ਸੀ ਪਰ ਕਰ ਸਕਦੀ ਹੈ ਲੇਕਿਨ ਉਹਨਾਂ ਉਹਨੂੰ ਯਕੀਨ ਇਹ ਉਸ ਚਿੱਠੀ ਦੇ ਜਵਾਬ 'ਚ ਲਿਖਦਾ ਕਿ ਸਰਦਾਰ ਜੀ ਤੁਸੀਂ ਗਲਤ ਕਹਿ ਰਹੇ ਮੇਰੀ ਧੀ ਦਾ ਚੰਦ ਲੰਮਿਹਾਂ ਦੀ ਮਹਿਮਾਨ ਸੀ ਮੈਂ ਤਾਂ ਛੱਡਾਂ ਕਿ ਧੀ ਨੂੰ ਧੀ ਨੂੰ ਕਹਿ ਕੇ ਕਿਆਮਤ ਵਾਲੇ ਦਿਨ ਮਿਲਾਂਗੇ ਇੰਜ ਹੋ ਨਹੀਂ ਸਕਦਾ ਉਹ ਫਿਰ ਜਦੋਂ ਚਿੱਠੀ ਜਵਾਲਾ ਸਿੰਘ ਕੋਲਦੀ ਉਹ ਦੇਖਦਾ ਕਿ ਫਤਿਮਾ ਮੈਨੂੰ ਤਾਂ ਯਕੀਨ ਹੀ ਨਹੀਂ ਹਾਲਾਂਕਿ ਜਵਾਲਾ ਸਿੰਘ ਕਰ ਸਕਦਾ ਸੀ ਕਿ ਬਾਪ ਤਾਂ ਯਕੀਨ ਨਹੀਂ ਕਰਨਦਿਆ ਤੇ ਮੈਂ ਧੀ ਨੂੰ ਪਾਲ ਲਵਾ ਹਾਂ ਤੁਸੀਂ ਦੇਖੋ ਮੀਆਂ ਬੀਵੀ ਇਹਨਾਂ ਨੇ ਪ੍ਰੀਤਮ ਕੌਰ ਜਵਾਲਾ ਸਿੰਘ ਨੇ ਉਹਦੀ ਉਸ ਦਿਨ ਤੋਂ 5 ਸਾਲ ਪੁਰਾਣੀ ਫਰਾਗ ਜਿਹੜੀ ਉਦੋਂ ਪਾਈ ਸੀ ਉਹਨੇ ਜਿਹੜੀ ਖੂਨ ਨਾਲ ਲਤਪਤ ਸੀ ਉਹਨੇ ਸੰਭਾਲ ਕੇ ਰੱਖੀ ਉਹਦੇ ਚੋਂ ਜਵਾਲਾ ਸਿੰਘ ਕੈਂਚੀ ਨਾਲ ਇੱਕ ਪੀਸ ਘੱਟਦਾ ਕਿਉਂਕਿ ਉਹਦਾ ਮੋਬਾਈਲ ਦਾ ਦੌਰ ਨਹੀਂ ਸੀ ਉਹ ਖਾਤ ਦੇ ਵਿੱਚ ਪਾ ਦਿੰਦਾ ਹਾਂ ਓਏ ਹੋ ਉਹ ਖਾਤ ਚ ਪਾ ਕੇ ਲਿਖਦਾ ਵਾ ਕਿ ਜਿਸ ਦਿਨ ਮੈਨੂੰ ਤੇਰੀ ਧੀ ਮਿਲੀ ਉਸ ਦਿਨ ਉਹਨੇ ਆਹ ਕੱਪੜੇ ਪਾਏ ਸੀ ਉਸ ਦਿਨ ਉਹ ਜਦੋਂ ਫਤਿਹ ਮਹਮਦ ਦੇ ਕੋਲ ਚਿੱਠੀ ਆਉਂਦੀ ਤਾਂ ਖੋਲਦਾ ਉਹਦੀ ਫਰਾਗ ਵੇਖਦਾ ਉਹ ਬਿਲਕੁਲ ਕਹਿੰਦਾ ਉਹ ਮੰਨ ਜਾਂਦਾ ਉਹਨੂੰ ਯਕੀਨ ਹੋ ਜਾਂਦਾ ਕਿ ਇਹ ਤੇ ਮੇਰੀ ਧੀ ਤਾਂ ਜ਼ਿੰਦਾ ਵਾ ਵਾਕਿਆ ਹੀ ਫਰਾਗ ਪਾਈ ਸੀ ਉਹਨੇ ਹਾਂ ਉਫੇਰਾ رابطہ ਕਰਦਾ ਪਾਕਿਸਤਾਨ ਦੀ ਇੱਥੇ ਦੀ ਗਵਰਨਮੈਂਟ ਨਾਲ ਉਧਰ ਵੀ ਇੱਧਰ ਵੀ ਚਿੱਠੀਆਂ ਪਾਉਣੀਆਂ ਸ਼ੁਰੂ ਕਰ ਦਿੰਦਾ ਹੂੰ ਉਹ ਹੁੰਦਾ ਕਿ ਉਹ ਫਿਰ ਆਪ ਰਾਬਤਾ ਹਾਈ ਲੈਵਲ ਤੇ ਨਾ ਗਵਰਨਮੈਂਟ ਨਾਲ ਵੀ ਕੀਤਾ ਹੁੰਦਾ ਉਹ ਇੱਕ ਦਿਨ ਪ੍ਰੀਤਮ ਕੌਰ ਤੇ ਇਹ ਦੋਵੇਂ ਰਸ਼ੀਦਾ ਬੇਬੀ ਆਪਸੇ ਲੱਗੇ ਹੁੰਦੇ ਕੰਮ ਕਰਨ ਉਹ ਕਹਿੰਦੀ ਮੈਂ ਕੰਮ ਕੂਮ ਨਿਭੇੜ ਕੇ ਨਾ ਮੈਂ ਨੀਚੇ ਬੈਜਣੀ ਤੇ ਮਾਂ ਪ੍ਰੀਤਮ ਕੌਰ ਮੇਰੀ ਗੁੱਤ ਕਰਨ ਦੇ ਹੀ ਹੁੰਦੀ ਆ ਆਪ ਮੰਜੇ ਤੇ ਬੈਠੀ ਹੁੰਦੀ ਕਹਿੰਦੀ ਮੈਂ ਪੁੰਜੇ ਬੈਠੀ ਹੁੰਦੀ ਕਹਿੰਦੀ ਬਾਹਰੋਂ ਦਰਵਾਜ਼ਾ ਖੜਕਦਾ ਪ੍ਰੀਤਮ ਕੌਰ ਦੀ ਤੁਸੀਂ ਦੇਖੋ ਹਾਲਾਂਕਿ ਹਕੀਕੀ ਮਾਂ ਨਹੀਂ ਸੀਗੀ ਉਹਦੀ ਮਮਤਾ ਵੇਖੋ ਕਿਦਾਂ ਉਹਨੇ ਉਹ ਜਦੋਂ ਦਰਵਾਜ਼ਾ ਖਟਕਿਆ ਤੇ ਉਹ ਡਰ ਗਈ ਕਹਿੰਦੀ ਮਾਂ ਤੋਂ ਡਰ ਕਿਉਂ ਕਿ ਦਰਵਾਜ਼ਾ ਖੜਕਿਆ ਕਹਿੰਦੀ ਮੈਨੂੰ ਐ ਲੱਗਦਾ ਕੋਈ ਤੈਨੂੰ ਲੈਣਾ ਆਇਆ ਤੈਨੂੰ ਕੋਈ ਲੈਣ ਆਇਆ ਜਿਵੇਂ ਕੋਈ ਚੰਗੇ ਸ਼ਬਦ ਨਹੀਂ ਹੈਗੇ ਆਏ ਹਾਏ ਕੋਈ ਚੰਗਾ ਨਹੀਂ ਹੋਣ ਹੋਣ ਜਾ ਰਿਹਾ ਉਹ ਨਾ ਇੰਜ ਕਰਕੇ ਦਰਵਾਜ਼ਾ ਖੜਕਦਾ ਫੌਰੀ ਨਾ ਦਰਵਾਜ਼ੇ ਤਰ ਪ੍ਰੀਤਮ ਕੌਰ ਜਾਂਦੀ ਦੇਖਦੀ ਵਾਕੇ ਮਿਲਟਰੀ ਵਾਲੇ ਹੁੰਦੇ ਉਹ ਦਰਵਾਜ਼ਾ ਖੜਕਾ ਰਹੇ ਹੁੰਦੇ ਬਰਤੀਆਂ ਪਾਈਆਂ ਹੁੰਦੀਆਂ ਪੰਜ ਕਰਕੇ ਦਰਵਾਜ਼ਾ ਖੜ ਉਹ ਅਗਰ ਦਰਵਾਜ਼ੇ ਅੱਗੇ ਅੰਜ ਕਰਕੇ ਬਾਜ਼ੂ ਖਿਲਾਰ ਕੇ ਨਾ ਖਲੋ ਜੰਦੀ ਕਿ ਦਰਵਾਜ਼ਾ ਨਾ ਖੁੱਲੇ ਉਹ ਜਦੋਂ ਦੇਖਿਆ ਦਰਵਾਜ਼ਾ ਨਹੀਂ ਖੋਲਦੇ ਆਪਣਾ ਮਾਰ ਕੇ ਨਾ ਪੈਰ ਨਾ ਠੋਡ ਮਾਰ ਕੇ ਉਹ ਮਿਲਟਰੀ ਵਾਲੇ ਦਰਵਾਜ਼ਾ ਖੋਲ ਦਿੰਦੇ ਉਹ ਜਦੋਂ ਦਰਵਾਜ਼ਾ ਖੋਲਦੇ ਆ ਤੇ ਅੰਦਰ ਬਾੜਦੇ ਤਿੰਨ ਚਾਰ ਸਿਪਾਹੀ ਹੁੰਦੇ ਉਹ ਦੇਖੇ ਹੁੰਦੇ ਕਿ ਸਾਹਮਣੇ ਬੱਚੀ ਬੈਠੀ ਹੁੰਦੀ ਕਹਿੰਦੀ ਮੈਂ ਰਸ਼ੀਦਾ ਬੀਬੀ ਕਹਿੰਦੀ ਮੈਂ ਸਾਹਮਣੇ ਬੈਠੀ ਹੁੰਦੀ ਕਹਿੰਦੀ ਉਹ ਆ ਕੇ ਫਟਾਫਟ ਮੈਨੂੰ ਬਾਜ਼ੂ ਤੋਂ ਫੜ ਲੈਂਦੇ ਹਾਏ ਹਾਏ ਉਹ ਕਹਿੰਦੇ ਚੱਲ ਤੇਰੇ ਬਾਪ ਦਾ ਕਿ ਪਹਚਾਉਣਾ ਆ ਲੈ ਲਿਸਟ ਨਾਂ ਤੇਰਾ ਸਾਨੂੰ ਪਾਕਿਸਤਾਨ ਚ ਆਰਡਰ ਆਇਆ ਤੈਨੂੰ ਪਾਕਿਸਤਾਨ ਬਚਾਉਣਾ ਉਹ ਜਦੋਂ ਇੰਨੀ ਗੱਲ ਹੁੰਦੀ ਤੇ ਉਹ ਪ੍ਰੀਤਮ ਕੌਰ ਉਹਨਾਂ ਦੇ ਪੈਰਾਂ ਚ ਲੱਤਾਂ ਚ ਲਿਪਟਦੀ ਆ ਕਿ ਮੇਰੀ ਧੀ ਨੂੰ ਨਾਲ ਜਾਓ ਅੱਲਾ ਦਾ ਵਾਸਤਾ ਰੋਂਦੀ ਆ ਉਹ ਕਹਿੰਦੀ ਮੈਂ ਵੀ ਰੋਂਦੀ ਰਸ਼ੀਦਾ ਬੀਬੀ ਦਾਸ ਜੀ ਕਿ ਮੈਂ ਵੀ ਜ਼ਾਰੋਕਤਾਂ ਰੋਣਾ ਸ਼ੁਰੂ ਕਰ ਦਿੱਤੀ ਕਿ ਮੈਂ ਆਪਣੀ ਮਾਂ ਤੋਂ ਬਿਨਾਂ ਨਹੀਂ ਰਹਿ ਸਕਦੀ ਕਿਉਂ ਮਾਂ ਬਣ ਗਈ ਸੀ ਮਾਂ ਬੜੀ ਸੀ ਨਾ ਉਹ ਕਹਿੰਦੀ ਜ਼ਬਰਦਸਤੀ ਮੈਨੂੰ ਚੁੱਕ ਕੇ ਟਰੱਕ ਚ ਸਿੱਟਿਆ ਜਾਂਦਾ ਵਾ ਉੱਪਰਲੀ ਸਾਈਡ ਤੇ ਬਿਠਾਇਆ ਜਾਂਦਾ ਕਹਿੰਦੀ ਮੈਂ ਉਹ ਤੇ ਟਰੱਕ ਚੋਂ ਨਿਕਲਣ ਦੀ ਕੋਸ਼ਿਸ਼ ਕਰਦੀ ਮੈਨੂੰ ਮਿਲਟਰੀ ਵਾਲੇ ਬਾਜੂ ਦੋ ਘੁੱਟ ਕੇ ਕਿੰਦੀ ਜਿੰਨੀ ਦੂਰ ਤੱਕ ਪ੍ਰੀਤਮ ਕੌਰ ਕੋ ਦੌੜਿਆ ਜਾਂਦਾ ਟਰੱਕ ਮਗਰ ਉਹ ਧੋੜਦੀ ਹੈ ਹਾਏ ਹਾਏ ਉਹਦਾ ਬਾਜ਼ੂ ਉਹਦਾ ਉਹਦੇ ਦੁਪੱਟਾ ਉਹਦੀ ਜੁੱਤੀ ਸਭ ਲੈ ਜਾਂਦਾ ਆਖਰਕਾਰ ਕਹਿੰਦੀ ਮੈਂ ਦੇਖਨ ਦੀ ਟਰੱਕ ਚ ਪ੍ਰੀਤਮ ਕੌਰ ਦੌੜ-ਦੌੜ ਕੇ ਡਿੱਗ ਡਿੱਗ ਜਾਂਦੀ ਥੱਲੇ ਤੇ ਟਰੱਕ ਫੇ ਆਪਣੀ ਮੰਜ਼ਿਲ ਦੀ ਤਰਫ ਤੁਰ ਪੈਂਦਾ ਫਿਰ ਅਗਲਾ ਜ਼ਰਫ ਦੇਖੋ ਜਵਾਲਾ ਸਿੰਘ ਜਿਹੜਾ ਹੁੰਦਾ ਉਹਨੂੰ ਕੋ ਦੱਸਦਾ ਜਾ ਕੇ ਤੇਰੀ ਧੀ ਦਾ ਮਿਲਟਰੀ ਜੜੇ ਲੱਗ ਗਏ ਉਹ ਫੇ ਦੌੜਦਾ ਉਹਨੂੰ ਕੱਚੇ ਰਸਤੇ 'ਚ ਟਰੱਕ ਆਸ-ਆਸ ਕੇ ਜਾ ਰਿਹਾ ਹੁੰਦਾ ਜਵਾਲਾ ਸਿੰਘ ਭੱਜ ਕੇ ਟਰੱਕ ਅੱਗੇ ਹੁੰਦਾ ਮਿਲਟਰੀ ਵਾਲ ਨੂੰ ਕਹਿੰਦਾ ਤੁਸੀਂ ਇاں ਕਾਤੋਂ ਲੈ ਕੇ ਜਾ ਰਹੇ ਮੇਰੀ ਬੇਟੀ ਨੂੰ ਉਹ ਕਹਿੰਦੀ ਪਾਕਿਸਤਾਨ ਚੋ ਗਵਰਨਮੈਂਟ ਵਾਲਾ ਜਾ ਰਹਾ ਹੈ ਕਿ ਇਹਦੇ ਬਾਪ ਨੇ ਲਿਖਿਆ ਕਿ ਮੇਰੀ ਤੀ ਫਲਾ ਪਿੰਡ ਦੇ ਵਿੱਚ ਤੇ ਜਵਾਲਾ ਸਿੰਘ ਨੂੰ ਵੇਖ ਕੇ ਨਾ ਮਰਸ਼ੀਦਾ ਬੀਬੀ ਰੋਦਾਰੋ ਕਤਾਰ ਰੋਣਾ ਸ਼ੁਰੂ ਕਰਨ ਦੀ ਉਹ ਕਹਿੰਦੀ ਮੈਂ ਨਾ ਦੇਖੋ ਜਵਾਲਾ ਸਿੰਘ ਦਾ ਜ਼ਰਫ ਜਵਾਲਾ ਸਿੰਘ ਕਹਿੰਦਾ ਤੂੰ ਮੈਨੂੰ ਤਾਇਆ ਕਹਿ ਲਿਆ ਕਰ ਬਾਪੂ ਨਾ ਗਿਆ ਕਰ ਠੀਕ ਹੈ ਮੈਂ ਰਿਸ਼ਤੇ ਜੋ ਵੀ ਆ ਲੇਕਿਨ ਤੂੰ ਕਹਿੰਦੇ ਮੈਨੂੰ ਕਹਿੰਨੀ ਤਾਇਆ ਕਿ ਉਹ ਜਵਾਲਾ ਸਿੰਘ ਉਹ ਫਿਰ ચીਖਾ ਮਾਰਦੀ ਉਹ ਕਹਿੰਦੇ ਮਿੰਟਰੀ ਵਾਲੇ ਫਿਰ ਕਹਿੰਦੇ ਕੰਮ ਖਰਾਬ ਹੀ ਹੈ ਉਹ ਫਿਰ ਜਵਾਲਾ ਸਿੰਘ ਨੂੰ ਕਹਿੰਦੇ ਤੂੰ ਇੰਜ ਕਾ ਟਰੱਕ 'ਚ ਬੈ ਜਾ ਕਹਿੰਦੇ ਜਦੋਂ ਇੰਜ ਜਵਾਲਾ ਸਿੰਘ ਟਰੱਕ 'ਚ ਵੜਦਾ ਤਾਂ ਮੈਂ ਉਹਨਾਂ ਨੂੰ ਛੱਡਿਆ ਤੇ ਮੈਂ ਰੋਣ ਲੱਪੇਂਦੀ ਉਹ ਫਿਰ ਚੁੱਪ ਕਰਾਤੀ ਆ ਚੁੱਪ ਕਰ ਕੁਛ ਨਹੀਂ ਹੁੰਦਾ ਉਹ ਫਿਰ ਕਹਿੰਦੀ ਮੈਂ ਨਾ ਅਸੀਂ ਇੱਕ ਉੱਥੇ ਕੈਂਪ 'ਚ ਚੱਲ ਜਾਨੇ ਉਸ ਕੈਂਪ 'ਚ ਜਾਂਦੇ ਉੱਥੇ ਹੋਰ ਵੀ ਔਰਤਾਂ ਦੇ ਬੱਚੇ ਹੁੰਦੇ ਉੱਥੇ ਸਾਨੂੰ ਖਾਣਾ ਖਵਾਇਆ ਜਾਂਦਾ ਰੁੱਖ ਰੱਖਿਆ ਜਾਂਦਾ ਫਿਰ ਪ੍ਰੀਤ ਉਹ ਫਿਰ ਦੱਸਦੀ ਹੈ ਕਿ ਜਵਾਲਾ ਸਿੰਘ ਬਾਜ਼ਾਰ 'ਚ ਜਾਂਦਾ ਉੱਥੋਂ ਖਲੋਣੇ ਲੈਂਦਾ ਫਾੜ ਲੈਂ ਕਹਿੰਦੀ ਸ਼ਾਮ ਨੂੰ ਟਰੱਕ ਨੇ ਪਾਕਿਸਤਾਨ ਜਾਣਾ ਹੁੰਦਾ। ਅੱਛਾ। ਅੱਗੇ ਦੇਖੋ ਤੁਸੀਂ ਜਵਾਲਾ ਸਿੰਘ ਦੀ ਗੱਲ। ਕਹਿੰਦੀ ਇੰਜ ਕਰਕੇ ਉਹਨੇ ਫਾਲ ਸਾਰਾ ਕੁਝ ਲੈਂਦਾ ਛਾਪਰ ਤੇ ਮੇਕੋ ਨਹੀਂ ਹੁੰਦਾ। ਕਹਿੰਦੇ ਉਹ ਮਿਲਟਰੀ ਵਾਲਿਆਂ ਨੂੰ ਫੜਾ ਜਾਂਦਾ। ਤੇ ਮਿਲਟਰੀਆਂ ਕਹਿੰਦਾ ਕਿ ਆ ਜਿਹੜਾ ਛਾਪਰ ਆ ਮੇਰੀ ਧੀ ਨੂੰ ਦੇ ਦਿਓ। ਰਸ਼ੀਦਾ ਬੀਬੀ ਨੂੰ। ਤੇ ਉਹ ਮਿਲਟਰੀ ਜਿਹੜਾ ਕਹਿੰਦਾ ਸਰਦਾਰ ਜੀ ਤੁਸੀਂ ਤੁਸੀਂ ਧੀ ਨੂੰ ਮਿਲਣਾ ਨਹੀਂ। ਤੁਸੀਂ ਮਿਲ ਕੇ ਵੀ ਨਹੀਂ ਚੱਲੇ ਤੇ ਨਾਲ ਨਹੀਂ ਜਾਣਾ ਉਹਦੇ ਬਾਰਡਰ ਤੱਕ। ਉਹ ਫਿਰ ਜਵਾਲਾ ਸਿੰਘ ਕੀ ਕਹਿੰਦਾ? ਕਹਿੰਦਾ ਮੈਂ ਚ ਬੜਾ ਹੌਸਲਾ ਵ। ਮੇਚ ਬੜਾ ਸਬਰ ਪਰ ਮੇਚ ਇਨਾ ਹੌਸਲਾ ਨਹੀਂ ਕਿ ਮੈਂ ਇੱਕ ਵਾਰੀ ਆਖਰੀ ਵਾਰ ਵੀ ਆਪਣੀ ਧੀ ਨੂੰ ਮਿਲ ਸਕਾਂ ਉਹ ਕਹਿੰਦਾ ਆ ਛਾਪਰ ਤੇ ਮੇਰੀ ਧੀ ਨੂੰ ਦੇ ਦੇ ਤੇ ਆ ਗੱਲ ਦੱਸ ਦੇ ਕਿ ਤੇਰੇ ਤਾਏ ਚ ਇਨਾ ਹੌਸਲਾ ਨਹੀਂ ਹੈਗਾ ਓਏ ਇੱਕ ਦਫਾ ਆਖਰੀ ਦਫਾ ਮੈਂ ਮਿਲਣਾ ਉਹ ਫਿਰ ਜਦੋਂ ਛਾਪਰ ਲੈ ਕੇ ਨਾ ਮਿਲਟਰੀ ਵਾਲਾ ਆਉਂਦਾ ਤੇ ਟਰੱਕ ਚੱਲ ਪੈਂਦਾ ਫਿਰ ਵਾਲਾ ਪਾਂਦੀ ਮੇਰਾ ਤਾਇਆ ਰਹਿ ਗਿਆ ਮੇਰਾ ਤਾਇਆ ਰਹਿ ਗਿਆ ਉਹ ਮਿਲਟਰੀ ਵਾਲਾ ਕਹਿੰਦਾ ਚੁੱਪ ਕਰਾ ਤੇਰਾ ਛਾਪਰ ਤੇ ਤਾ ਆ ਗੱਲ ਕਹਿ ਗਿਆ ਸੀ ਕਿ ਮੈਂ ਮਿਲ ਨਹੀਂ ਸਕਦਾ ਕਿ ਨਹੀਂ ਮੈਂ ਮਰੂੰਦੀ ਉਹ ਕਰਦੇ ਕਰਦੇ ਨਾ ਫਿਰ ਟਰੱਕ ਬਾਰਡਰ ਤੇ ਆ ਜਾ ਆਖਰਵਲ ਪਾਕਿਸਤਾਨ ਆਇਆ ਪਾਕਿਸਤਾਨ ਉਹਦੇ ਅੰਟੇ ਤੇ ਹੁੰਦਾ ਕੀ ਹੈ ਕਿ ਜਿਹੜਾ ਬਾਪ ਹੁੰਦਾ ਨਾ ਫਤਿਹ ਮਮਦ ਆਪਣੇ ਪੁੱਤਰ ਦੇ ਨਾਲ ਬਾਰਡਰ ਕਰਾਸ ਕਰਕੇ ਖੜਾ ਹੁੰਦਾ ਅੱਗੇ ਉਹ ਪਤਾ ਨਹੀਂ ਕਿ ਅੱਜ ਮੇਰੀ 390 ਟਰੱਕ ਆਉਣਾ ਉਹ ਜਦੋਂ ਇੰਜ ਕਰਕੇ ਜ਼ੀਰੋ ਲੈਂਡ ਲੰਘਦੀ ਹੈ ਤੇ ਅੱਗੇ ਫਤਿਹ ਮਮਦ ਤੇ ਉਹਦਾ ਪੁੱਤਰ ਹੈ ਨਾ ਆਪਣੀ ਧੀ ਦੀ ਡੀਕ 'ਚ ਖੜੇ ਹੁੰਦੇ ਕਹਿੰਦੀ ਮੇਰੇ ਉਂਗਲ 'ਚ ਉਹ ਜੀ ਛਾਪਰ ਵੜਾ ਜਵਾਲਾ ਸਿੰਘ ਨੇ ਦਿੱਤਾ ਉਹ ਟੰਗਿਆ ਹੁੰਦਾ ਤੇ ਇੰਜ ਕਰਕੇ ਮੈਂ ਭੱਜੀ ਜਾਂਨੀ ਆਪਣੇ ਬਾਪ ਕੋਲ ਤੇ ਕਹਿੰਦੀ ਬਾਪ ਐਂਜਾ ਦਾ ਰੋਂਦਾ ਮੈਨੂੰ ਜਫੀ ਪਾਉਂਦਾ ਮੇਰਾ ਭਰਾ ਵੀ ਮੈਨੂੰ ਜਫੀ ਪਾਉਂਦਾ ਕਿਤੀ ਇਹ ਮੈਂ ਤਾਂ ਕਿਹਾ ਸੀ ਕਿ ਆਖਰੀ ਦਿਨ ਮਿਲਣਾ ਪਰ ਰੱਬ ਨੇ ਸਾਨੂੰ ਇੱਥੇ ਹੀ ਮਲਾਪ ਹੋਏ ਬਹੁਤ ਦਿਲ ਚਲ ਨਹੀਂ ਕਰ ਨਾਲੀਆਂ ਕਹਾਣੀਆਂ ਨੇ ਇਹ ਜਿਹੜੀਆਂ ਪਾਰਟੀਸ਼ਨ ਦੇ ਵਿੱਚ ਜਿਹੜੀਆਂ ਬਹੁਤ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਬਿਲਕੁਲ ਜੀ ਬਿਲਕੁਲ ਔਰ ਉਹਨਾਂ ਲੋਕਾਂ ਨਾਲ ਯੋਸਲਾ ਜਿਹਨਾਂ ਨੇ ਬਰਦਾਸ਼ਤ ਕੀਤਾ ਔਰ ਜਿਸ بڑے ਜ਼ਰਫਾ ਵਾਲੇ ਲੋਕ ਵੀ ਪਾਏ ਗਏ ਨੇ ਜਿਸ ਤਰ੍ਹਾਂ ਤੁਸੀਂ ਦੱਸਿਆ ਹਾਂਜੀ ਯਈਆ ਕਾਫੀ ਜ਼ਿਆਦਾ ਇਮੋਸ਼ਨਲ ਇਤਨੀ ਇਮੋਸ਼ਨਲ ਕਿ ਮੇਰਾ ਅੱਖਾਂ ਪਾਰ ਆਈਆਂ ਮੈਨੂੰ ਅਥਰੂ ਆ ਗਏ ਕਿ ਕਿਤਨਾ ਉਦੋਂ ਜਦੋਂ ਵੰਡ ਪਈ ਐ ਗਦਰ ਪਿਆ ਹਾਂਜੀ ਕਿ ਉਦੋਂ ਲੋਕਾਂ 'ਚ ਤੇ ਪਿਆਰ ਹੈ ਹੀ ਐ ਸੀ ਕਿਉਂਕਿ ਸਾਰੇ ਲੋਕ ਨਾ ਇਕੱਠੇ ਰਹਿੰਦੇ ਸੀ ਪਿੰਡਾਂ 'ਚ ਅਚਾਨਕ ਹੀ ਜਦੋਂ ਖਬਰ ਚੱਲੀ ਐ ਹਾਂਜੀ ਤੇ ਬਸ ਇੱਕ ਦੋ ਗਲਤਫਹਿਮੀਆਂ ਦੀ ਵਜ੍ਹਾ ਤੋਂ ਫਿਰ ਕਤਲੋਗਾਰਤ ਵਧ ਗਈ ਤੇ ਫਿਰ ਜ਼ਾਹਰੀ ਗੱਲ ਕਿ ਜਿਹੜੇ ਤੇ ਨਾਲ ਰਹਿੰਦੇ ਸਨ ਜਿਸ ਤਰ੍ਹਾਂ ਕਿ ਮਿਸਾਲ ਆਪਣੇ ਪਿੰਡ ਦੇ ਲੋਕ ਰਹੇ ਉਹ ਤੇ ਆਪਸ ਚ ਰਹਿੰਦੇ ਨੇ ਉਹ ਤੇ ਨਹੀਂ ਉਹਨਾਂ ਨੂੰ ਕੁਛ ਕਹਿਣਗੇ ਲੇਕਿਨ ਜਿਵੇਂ ਨਾਲ ਦਾ ਪਿੰਡ 8 ਜਾਂ 9 ਐ 114 115 115 ਐ ਉਹਨਾਂ ਦੇ ਤੇ ਕੋਈ ਜਜ਼ਬਾਤ ਨਹੀਂ ਨਾ ਉਹਨਾਂ ਨੂੰ ਉਹ ਜਜ਼ਬਾਤ ਕੋਈ ਨਹੀਂ ਸੀ ਉਦੋਂ ਯਾ ਇਹ ਉਦੋਂ ਨਾਲ ਦੇ ਪਿੰਡਾਂ ਚ ਵੀ ਬੜੇ ਜਜ਼ਬਾਤ ਸੀ ਹਾਂਜੀ ਗੱਲ ਕਰਨ ਦਾ ਮਤਲਬ ਲੇਕਿਨ ਮਸਲਾ ਇਹ ਐ ਕਿ ਗਲਤ ਫੈਮੀ ਫਿਰ ਗਲਤ ਫੈਮੀ ਇਹ ਗਲਤ ਫੈਮੀ ਜਾਨ ਬੁੱਝ ਕੇ ਫਲਾਈ ਵੀ ਗਈ ਸੀ ਹਾਂਜੀ ਤੇ ਬੜਾ ਲੋਕਾਂ ਦਾ ਨੁਕਸਾਨ ਹੋਇਆ ਜਾਨੀ ਨੁਕਸਾਨ ਤੇ ਬਹੁਤ ਜ਼ਿਆਦਾ ਆਇਆ ਤੇ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਆਇਆ ਤੇ ਅਸੀਂ ਫੇਰ ਕਵਾਂਗੇ ਇੱਕ ਵਾਰੀ ਅੱਗੇ ਵੀ ਕਈ ਵਾਰੀ ਕਹੀਦਾ ਹੈ ਇਹ ਚੀਜ਼ ਕਿ ਜਿਹੜੀ ਵੰਡ ਹੋਈ era ਉਹ ਪਾਕਿਸਤਾਨ ਇੰਡੀਆ ਦੀ ਨਹੀਂ ਹੋਈ ਉਹ ਪੰਜਾਬ ਦੀ ਹੋਈ ਹੈ ਕਿਉਂਕਿ ਇਹ ਸਿਰਫ ਪੰਜਾਬ ਆਪਣੀ ਜਗ੍ਹਾ ਤੋਂ ਹਿੱਲਿਆ ਬਾਕੀ ਕੋਈ ਵੀ ਸੂਬਾ ਜਾਂ ਕੋਈ ਵੀ ਲੋਕ ਨਾ ਆਪਣੀ ਜਗ੍ਹਾ ਤੋਂ ਨਹੀਂ ਹਿੱਲੇ ਸਨ ਯਾ ਤੁਸੀਂ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਚਲੇ ਜਾਓ ਤੁਹਾਨੂੰ ਜਦੋਂ ਵੀ ਪੰਜਾਬੀ ਮਿਲਦੇ ਨੇ ਤੁਹਾਨੂੰ ਇਤਨੀ ਆਪਣਾਈਅਤ ਤੇ ਇਤਨਾ ਮਤਲਬ ਕਿ ਹੁੰਦੇ ਨਾਲ ਆਉਂਦਾ ਕਿ ਇਹਨੂੰ ਕੁੱਟ-ਕੁੱਟ ਕੇ ਮਿਲੀ ਹੈ ਜੱਫੀਆਂ ਪਾਈ ਹੈ ਹਾਂਜੀ ਇਹ ਕੋਈ ਐਸੀ ਜ਼ਮੀਨੀ ਹੈ ਜਾਂ ਮادری ਜ਼ੁਬਾਨ ਦੀ ਵਜ੍ਹਾ ਤੋਂ ਹੈ ਲੇਕਿਨ ਆ ਜਿਹੜੀ ਆਪਾਂ ਸਟੋਰੀ ਸੁਣੀ ਨਾ ਯਕੀਨ ਕਰ ਜਾਈਆ ਇਹ ਤੇ ਇੰਨੇ ਤੇ ਬਹੁਤ ਕਾਫੀ ਇਮੋਸ਼ਨਲ ਸਟੋਰੀ ਸੀ ਅਸੀਂ ਵੀ ਇਮੋਸ਼ਨਲ ਹੋ ਥੋੜਾ ਹਾਂ ਭਾਈ ਭਾਈ ਰੋਂ ਲੱਗਦੇ ਸੀ ਮੇਰੀਆਂ ਸਾਰੀਆਂ ਮੇਰਾ ਇਹ ਨਾ ਕਿ ਮਸਲਾ ਜ਼ਿਕਰਿਆ ਸਾ ਕਿ ਲੋਗਾਂ ਦੇ ਨਾਲ ਨਾ ਕੋਈ ਵਾਕਿਆਤ ਹੋ ਜਾਂਦਾ ਤੇ ਉਹਨਾਂ ਦੇ ਦਿਲ ਨਾ ਸਖਤ ਹੁੰਦੇ ਨੇ ਤੇ ਮੇਰਾ ਉਲਟ ਹੋ ਗਿਆ ਕੰਮ ਬਸ ਅੱਲਾਹ ਤਾਲਾ ਮਿਹਰਬਾਨੀ ਕਰੇ ਸਾਰਿਆਂ ਦੇ ਲੇਕਿਨ ਇਹ ਨਾ ਕਿ ਹਾਂਜੀ ਬੋਲੋ ਮਤਲਬ ਕਿ ਜਿਵੇਂ ਵਾਕਿਆਤ ਹੋ ਗਏ ਨੇ ਪਿਛਲੇ 3-4 ਸਾਲਾਂ 'ਚ ਸਾਡੇ ਨਾਲ ਕਾਫੀ ਵਾਕਿਆਤ ਹੋ ਗਏ ਮਤਲਬ ਵਾਕਿਆਤ ਕੀ ਹੋ ਗਏ ਪੰਜ ਸਾਲਾਂ ਦੇ ਵਿੱਚ ਮਤਲਬ ਕਿ ਸਾਡੇ ਘਰਾਨੇ ਦੇ ਵੀ ਪਹਿਲੋਂ ਮੇਰੇ ਘਰਾਨੇ ਜੇ ਅਗਰ ਲਾਓਗੇ ਮੈਂ ਆਪਣੇ ਨਾਲ ਦੇ علاوہ ਤੇ ਆਪਣੇ ਘਰਾਨੇ ਦੇ علاوہ ਹਾਂ 5 ਸਾਲਾਂ 'ਚ 7 ਲੋਕ ਫੋਟੋ ਹੋ ਗਏ 7 ਲੋਕ ਫੋਟੋ ਹੋ ਗਏ ਤੇ ਲੋਕਾਂ ਨਾਲ ਦੇ ਲੰਦਾ ਨਾ ਉਹ ਸਖਤ ਹੋ ਜਾਂਦਾ ਜਦੋਂ ਇੰਜੀਆਂ ਚੀਜ਼ਾਂ ਵੇਖਦੇ ਨੇ ਤੇ ਉਹ ਮੇਰਾ ਥੋੜਾ ਜਿਹਾ ਉਲਟਾ ਹੋਇਆ ਕਿ ਮੇਰਾ ਨਰਮ ਹੁੰਦਾ ਜਾ ਰਿਹਾ ਮੈਂ ਹੋਰ ਪਹਿਲੋਂ 2019 ਦੇ ਵਿੱਚ ਸਾਡੇ ਬਿਲਕੁਲ ਜਵਾਨ ਭਾਈ ਸੀ ਉਹ ਫੋਟੋ ਹੋ ਗਏ ਫਿਰ ਉਸ ਤੋਂ 1 ਸਾਲ ਬਾਅਦ ਸਾਡੇ ਵਾਲਦ ਸਾਡੇ ਬਾਪ ਫੋਟ ਹੋ ਗਏ ਹੁਣ ਸਾਡੀ والدہ ਫੋਟ ਹੋ ਗਈਆਂ ਫਿਰ ਮੇਰੇ ਭਾਈ ਦੇ ਸਸਰਾਜ ਸਸਰਾਜ ਫੋਟ ਹੋ ਗਏ ਉਸ ਤੋਂ ਸਾਲ ਬਾਅਦ ਫਿਰ ਸਾਡੀ ਤਾਈ ਫੋਟ ਹੋ ਗਈ ਇਸ ਤਰ੍ਹਾਂ ਕਰ ਗਏ ਨਾ ਕਾਫੀ ਮਤਲਬ ਕਿ ਫੋਟੀਆਂ ਹੋਈਆਂ ਇਮੋਸ਼ਨਲ ਹੋ ਜਾਂਦਾ ਬੰਦਾ ਆਪਾਂ ਅਗਰ ਇੰਦੀ ਗੱਲ ਕੀਤੀ ਜਾਵੇ ਆਹ ਵਾਲੀ ਕਹਾਣੀ ਦੀ ਤੇ ਬੜੀ ਇਮੋਸ਼ਨਲ ਸੀ ਦੋਸਤੋ ਮੈਨੂੰ ਇਹ ਤੁਹਾਨੂੰ ਪਸੰਦ ਆਈ ਹੋਵੇਗੀ ਅਗਰ ਪਸੰਦ ਆਈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾ ਜੇ ਇਸ ਤਰ੍ਹਾਂ ਦੀਆਂ ਛੋਟੀਆਂ ਵੱਡੀਆਂ ਵੀਡੀਓ ਲੈ ਕੇ ਅਸੀਂ ਆਉਂਦੇ ਰਾਂਗੇ ਮਿਲਾਂਗੇ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖ ਜੀ ਅੱਲਾਹ ਹਾਫਿਜ਼